ਇੱਕ ਵਾਰ ਦੀ ਗੱਲ ਹੈ, ਪਿੰਡ ਦੇ ਇੱਕ ਕੋਨੇ ਦੇ ਵਿੱਚ ਇੱਕ ਬੁੱਢਾ ਪੁਰਾਣਾ ਦਰੱਖਤ ਖੜ੍ਹਾ ਸੀ। ਟਾਹਣੀਆਂ ਮੁੜੀਆਂ ਹੋਈਆਂ, ਤਣਾ ਖਾਲੀ ਹੋਇਆ, ਲੱਕੜੀ ਵੀ ਸੁੱਕ ਚੁੱਕੀ ਸੀ। ਲੋਕ ਕਹਿੰਦੇ ਸਨ, ਇਹ ਦਰੱਖਤ ਸੌ ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ ਏ। ਇੱਕ ਦਿਨ ਇੱਕ ਨੌਜਵਾਨ ਲੱਕੜਹਾਰਾ ਆਇਆ। ਉਸਨੇ ਦਰੱਖਤ ਨੂੰ ਤੱਕਿਆ ਤੇ ਹੱਸ ਕੇ ਕਿਹਾ, "ਕਿੰਨਾ ਬੇਕਾਰ ਹੋ ਗਿਆ ਏ ਇਹ, ਨਾ ਫਲ ਦਿੰਦਾ, ਨਾ ਸਿੱਧੀ ਲੱਕੜ, ਸਿਰਫ਼ ਥਾਂ ਘੇਰੀ ਹੋਈ ਹੈ। ਚੰਗਾ ਹੋਵੇ ਕੱਟ ਦਈਏ।" ਉਸਨੇ ਕੁਲਹਾੜੀ ਚੁੱਕੀ, ਪਰ ਅਜੇ ਵੱਜਣ ਹੀ ਲੱਗੀ ਸੀ ਕਿ ਉਸਦੀ ਪਿੱਠ ਪਿੱਛੋਂ ਇੱਕ ਬਜ਼ੁਰਗ ਕਿਸਾਨ ਦੀ ਆਵਾਜ਼ ਆਈ, "ਪੁੱਤ, ਠਹਿਰ ਜਾ। ਇਹ ਸਿਰਫ਼ ਦਰੱਖਤ ਨਹੀਂ, ਇਹ ਸਾਡੀ ਜ਼ਿੰਦਗੀ ਦੀ ਕਿਤਾਬ ਹੈ।" ਲੱਕੜਹਾਰਾ ਰੁਕ ਗਿਆ। ਕਿਸਾਨ ਨੇ ਅੱਗੇ ਆਖਿਆ, "ਇਸ ਨੇ ਸਾਡਾ ਬਚਪਨ ਵੇਖਿਆ, ਸਾਡੀਆਂ ਗਰਮੀਆਂ ਦੀ ਛਾਂ ਦਿੱਤੀ, ਮੀਂਹਾਂ 'ਚ ਆਸਰਾ ਦਿੱਤਾ, ਇੱਥੇ ਬੈਠ ਕੇ ਰੋਟੀ ਖਾਈ। ਇੱਥੇ ਹੀ ਥੱਕੇ ਹੋਏ ਦਿਲ ਨੇ ਆਰਾਮ ਲੱਭਿਆ ਏ। ਬੱਚੇ ਇਸ ਦੇ ਹੇਠਾਂ ਖੇਡਦੇ ਹਨ, ਪੰਛੀ ਘੋਂਸਲੇ ਬਣਾਉਂਦੇ ਨੇ। ਇਹ ਚੁੱਪ ਕਰਕੇ ਸੇਵਾ ਕਰਦਾ ਰਿਹਾ ਏ, ਸਦਾ ਤੋਂ।" ਉਸ ਦਿਨ ਲੱਕੜਹਾਰੇ ਨੇ ਕੁਲਹਾੜੀ ਜ਼ਮੀਨ 'ਤੇ ਰੱਖ ਦਿੱਤੀ, ਕਿਉਂਕਿ ਪਹਿਲੀ ਵਾਰ ਉਸਨੇ ਇਸ ਦਰੱਖਤ 'ਚ ਇੱਕ ਦਿਲ ਦੇਖਿਆ ਸੀ, ਜਿਸ ਨੇ ਕੁਝ ਲੈਣ ਦੀ ਨਹੀਂ, ਸਿਰਫ਼ ਦੇਣ ਦੀ ਆਦਤ ਪਾਈ ਸੀ। ਕਈ ਵਾਰ ਜਿਨ੍ਹਾਂ ਨੂੰ ਅਸੀਂ ਬੇਕਾਰ ਸਮਝਦੇ ਹਾਂ, ਉਹ ਸਾਡੀ ਸਭ ਤੋਂ ਵੱਡੀ ਦੌਲਤ ਹੁੰਦੇ ਹਨ, ਜਿਵੇਂ ਬਜ਼ੁਰਗ। ਪਰ ਉਹਨਾਂ ਕੋਲ ਹੁੰਦੇ ਨੇ ਤਜਰਬੇ, ਯਾਦਾਂ ਤੇ ਅਜਿਹੀ ਖਾਮੋਸ਼ੀ, ਜੋ ਬਹੁਤ ਕੁਝ ਸਿਖਾ ਦਿੰਦੀ ਹੈ। ਸੱਚ ਕਹੀਏ ਤਾਂ ਜਿਹੜਾ ਦਰੱਖਤ ਅੱਜ ਤੱਕ ਖੜ੍ਹਾ ਏ, ਉਹ ਸਾਡਾ ਸਹੀ ਅਤੀਤ ਹੈ, ਤੇ ਜਿਹੜਾ ਬਜ਼ੁਰਗ ਅੱਜ ਵੀ ਘਰ ਵਿੱਚ ਚੁੱਪ ਬੈਠਾ ਏ, ਉਹ ਸਾਡਾ ਜੀਵੰਤ ਆਸ਼ੀਰਵਾਦ ਹੈ। ਸਮਝੋ ਉਹਨਾਂ ਦੀ ਕੀਮਤ ਜਦ ਤੱਕ ਉਹ ਨਾਲ ਨੇ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਸਾਡੇ ਚੈਨਲ PanjabPro ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।